ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਸਥਾਨ ਕਰਤਾਰਪੁਰ ਸਾਹਿਬ, ਨਾਲ ਮੁਸਲਮਾਨਾਂ ਦੀ ਜੋ ਚਾਦਰ ਹੀ ਦਫਨਾਈ ਤੀ ਉਹ ਹੈ। ਅੰਦਰਲੇ ਪਾਸੇ ਚੱਲ ਕੇ ਗੁਰੂ ਨਾਨਕ ਸਾਹਿਬ ਜੀ ਦੀ ਚਾਦਰ ਦਾ ਸੰਸਕਾਰ ਜੋ ਸਿੱਖਾਂ ਨੇ ਕੀਤਾ ਤਾਂ ਉਹ ਵੀ ਤੁਹਾਨੂੰ ਦਿਖਾਇਆ। ਹੁਣ ਬਾਹਰਲੇ ਪਾਸੇ ਆ ਗਏ ਆਪਾਂ ਕਰਤਾਰਪੁਰ ਸਾਹਿਬ। ਆਹ ਖੂਹ ਆ ਗਿਆ ਉਹ, ਜਿੱਥੇ ਬਾਬੇ ਨਾਨਕ ਨੇ ਲਗਾਤਾਰ ਅਠਾਰਾਂ ਸਾਲ ਇਸ ਖੂਹ ਨੂੰ ਜੇ ਜਲ ਨਾਲ ਖੇਤੀ ਕੀਤੀ ਹੈ ਤੇ ਅਠਾਰਾਂ ਸਾਲ ਲਗਾਤਾਰ ਇਹ ਖੂਹ ਆ ਜਿਹੜਾ, ਇਹਦੇ ਖੇਤੀ ਕੀਤੀ ਆ। ਇਹ ਨੇ ਖੂਹ ਬਾਬੇ ਨਾਨਕ ਦਾ, ਤੁਸੀਂ ਦੇਖ ਸਕਦੇ ਆ। ਜਲ ਹੈ ਐਨ ਦਿਖਦਾ ਥੱਲੇ। ਅਠਾਰਾਂ ਸਾਲ ਇਸ ਖੂਹ ਦੇ ਨਾਲ ਮਹਾਰਾਜ ਨੇ ਕਰਤਾਰਪੁਰ ਉਰੇ ਜਿੱਥੇ ਅਸੀਂ ਇਸ ਟਾਈਮ ਹੈ ਖੇਤੀ ਕੀਤੀ ਆ ਲਗਾਤਾਰ ਅਠਾਰਾਂ ਸਾਲ ਇਸ ਖੂਹ ਦੇ ਨਾਲ ਪਾਣੀ ਦਿੰਦੇ ਰਹੇ ਆ ਫਸਲ ਨੂੰ ਮਹਾਰਾਜ। ਇਹ ਉੱਦਾਂ ਹੀ ਦੇਖ ਸਕਦੇ ਆ ਤੁਸੀਂ, ਬਿਲਕੁਲ ਐਨ ਸਹੀ ਹੈ। ਇਹ ਸੰਭਾਲ ਹੈ। ਇਹ ਜਦ ਪਾਕਿਸਤਾਨ ਕੇ ਲੜਾਈ ਲੱਗੀ ਤੀ, ਇਹ ਉਹ ਸ਼ਸਤਰ ਆ ਜਿਹੜਾ ਇੱਥੇ ਆ ਕੇ ਗਿਰ ਗਿਆ ਤਾਂ ਉੱਕਣੀ ਆ, ਦੇਖ ਲਓ ਆਦੇ ਇਹ ਸ਼ਸਤਰ ਆ ਉਹ। ਜਦ ਦੋ ਦੇਸ਼ਾਂ ਦੀ ਲੜਾਈ, ਇਹ ਖੂਹ ਆ ਗਿਆ, ਨਾਲੇ ਸ਼ਸਤਰ ਪਿਆ। ਇਹ ਲਿਖਿਆ ਵਾ ਦੇ ਇਹ ਗੋਲਾ ਬੰਬ ਭਾਰਤੀ ਸੈਨਾ ਨੇ, ਭਾਰਤੀ ਹਵਾਈ ਸੈਨਾ ਨੇ ਉੱਨੀ ਸੌ ਇਕਹੱਤਰ ਚੋਂ ਗੁਰਦੁਆਰੇ ਦਰਬਾਰ ਕਰਤਾਰ ਸਾਹਿਬ ਨਸ਼ਟ ਕਰਨ ਲਈ ਸੁੱਟਿਆ ਸੀ। ਅਕਾਲ ਪੁਰਖ ਵਾਹਿਗੁਰੂ ਜੀ ਖਾਸ ਨੇ ਸਦਕਾ ਇਹ ਗੋਲਾ ਸ੍ਰੀ ਖੂਹ ਸਾਹਿਬ ਨੇ ਆਪਣੀ ਪਵਿੱਤਰ ਗੋਦ ਵਿੱਚ ਲੈ ਲਿਆ ਸੀ। ਖਾਸ ਗੁਰਦੁਆਰਾ ਸਮਾਧ ਮਜ਼ਾਰ ਸਾਹਿਬ ਨੂੰ ਨਸ਼ਟ ਹੋਣ ਬਚਾ ਲਿਆ। ਦੱਸਣਯੋਗ ਹੈ ਗੱਲ, ਇਹ ਪਵਿੱਤਰ ਖੂਹ ਆ ਜਿੱਥੇ ਜੀ ਮਹਾਰਾਜ ਨੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਸਨ। ਦੇਖ ਲਓ, ਤੁਸੀਂ ਪੜ੍ਹ ਸਕਦੇ ਆ ਸਾਰਾ ਕੁਛ। ਇਹ ਆ ਉਹ ਵੀ ਨਸ਼ਟ ਕਰਦੀ ਇਸ ਚੀਜ਼ ਨੂੰ। ਐਨ ਦੇਖ ਲੋਕਾਂ ਪਿਆ ਇਹ ਸਾਂਭੀ ਵੀ ਚੀਜ਼ ਆ ਇਹ, ਸਮਾ ਲਿਆ ਕਿ ਨਾ ਇੱਥੇ ਉਹ ਬਾਬਾ ਨਾਨਕ ਨੇ ਇਸ ਖੂਹ ਨਾਲ ਲਗਾਤਾਰ ਖੇਤੀ ਕੀਤੀ ਹੈ ਅਠਾਰਾਂ ਸਾਲ। ਸੰਗਤੇ ਦਰਸ਼ਨ ਕਰੋ ਖੂਹ ਦੇ, ਤੁਸੀਂ ਉਹ ਵੀ ਪੜ੍ਹ ਲਿਆ ਸਾਰਾ ਕੁਛ। ਅੱਜ ਤੁਹਾਨੂੰ ਸਾਰਿਆਂ ਨੂੰ ਇਹ ਪਵਿੱਤਰ ਖੂਹ ਆ ਜੋ ਕਿ ਇੱਧਰ ਦੀਵਾਨ ਹਾਲ ਆ ਗਿਆ। ਇਹ ਸਾਰਾ ਹੀ ਇਹ ਇਹ ਖੂਹ ਤਾਂ ਸਾਰਾ ਸਮਾਨ ਮੁਲਕਣੀ ਪਈ ਆ ਅੰਦਰ ਤੇ। ਪਵਿੱਤਰ ਖੂਹ ਆ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜਿੱਥੇ ਖੇਤੀ ਕੀਤੀ ਆ ਲਗਾਤਾਰ ਅਠਾਰਾਂ ਸਾਲ ਇਸ ਪਵਿੱਤਰ ਖੂਹ ਦੇ ਨਾਲ ਆਪਣੇ ਖੇਤਾਂ ਨੂੰ ਪਾਣੀ ਦੇ ਪਾਣੀ ਲਾਉਂਦੇ ਰਹੇ ਮਹਾਰਾਜ, ਨਾਲ ਹੀ ਚੱਲਦਾ ਰਿਹਾ। ਇਸ ਬੈਠ ਕੇ ਧਰਤੀ ਪਰ ਮਹਾਰਾਜ ਨੇ ਸਾਰੀ ਖੇਤੀ ਕੀਤੀ ਹੈ ਇੱਥੇ ਸਾਰੇ ਕਿਤੇ ਇਸ ਇਲਾਕੇ ਦੇ ਵਿੱਚ ਮਹਾਰਾਜ ਨੇ ਖੂਹ ਦੇ ਨਾਲ ਇਸ ਪੂਰੇ ਖੇਤੀ ਕੀਤੀ ਹੈ ਇਸ ਖੂਹ ਦੇ ਨਾਲ ਅਠਾਰਾਂ ਸਾਲ ਲਗਾਤਾਰ। ਕਹਿਣਾ ਬੜਾ ਸੌਖਾ ਹੈ, ਮਹਾਰਾਜ ਨੇ ਉਹ ਸਮਾਂ ਕੈਸਾ ਹੋਊਗਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇਸ ਪਵਿੱਤਰ ਖੂਹ ਦੇ ਨਾਲ ਅਠਾਰਾਂ ਸਾਲ ਲਗਾਤਾਰ ਖੇਤੀ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।